ਉਹ ਤਾਂ ਨਹੀਂ ਮੈਂ ਵਾਪਸ ਲਿਆ ਸਕਦਾ, ਪਰ ਅੱਗੋਂ ਦੀ ਜ਼ਿੰਦਗੀ ਦਾ ਨਵਾਂ ਜਿਹੜਾ ਪੜਾਅ ਸ਼ੁਰੂਆਤ ਕਰਨ, ਉਹਦੇ ਵਿੱਚ ਇਹਨਾਂ ਦਾ ਮੈਂ ਜਿਹੜਾ ਹੈ ਸਾਥ ਦੇ ਰਿਹਾ, ਮੈਂ ਇਹਨਾਂ ਦੇ ਨਾਲ ਖੜ੍ਹਾ। ਇਹਦੀ ਰਿਪੇਅਰ, ਇਹਦੀ ਕੰਸਟਰਕਸ਼ਨ, ਜੋ ਵੀ ਸਰਕਾਰ ਤੋਂ ਜੋ ਰਿਆਇਤ ਮਿਲ ਸਕਦੀ ਹੈ, ਉਹ ਅਸੀਂ ਜ਼ਰੂਰ ਰਾਹਤ ਦਵਾਵਾਂਗੇ।
ਬਹੁਤ ਹੀ ਮਾੜੀ ਘਟਨਾ ਹੋਈ ਹੈ। ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਕੀ ਪ੍ਰਸ਼ਾਸਨ, ਡੀਸੀ ਮੈਡਮ ਵੀ ਆਏ ਸੀ, ਪਰ ਹੁਣ ਤਸਵੀਰਾਂ ਵੀ ਦੇਖੀਆਂ, ਉਹਨਾਂ ਦਾ ਕੁਝ ਨਹੀਂ ਬਚਿਆ। ਤੁਸੀਂ ਹਮੇਸ਼ਾ ਪਟਿਆਲਾ ਦੇ ਲੋਕਾਂ ਦੇ ਨਾਲ ਖੜ੍ਹਦੇ ਹੋ ਤੇ ਇਸ ਪਰਿਵਾਰ ਨੂੰ ਕੀ ਕਹੋਗੇ ਤੁਸੀਂ?
ਦੇਖੋ, ਇਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਆਏ ਹਾਂ। ਇਹ ਕੁਦਰਤੀ ਜਿਹੜੀ ਹੈ ਇਹ ਆਫਤ ਜਿਹੜੀ ਆਪਦਾ ਬਣ ਜਾਂਦੀ ਹੈ ਬੰਦੇ 'ਤੇ, ਉਹਦੇ ਵਾਸਤੇ ਕਿਤੇ ਕਿਸੇ ਦਾ ਵੀ ਕੋਈ ਨਾ ਵੱਸ ਨਹੀਂ ਚੱਲਦਾ। ਜਦੋਂ ਇਹੋ ਜਿਹੀ ਪ੍ਰਕੋਪੀ ਆਉਂਦੀ ਹੈ ਅਤੇ ਆਦਮੀ ਜਿਹੜਾ ਹੈ ਉਹਦੇ ਘੁੱਟਣੇ ਜਿਹੜੇ ਨੇ ਉਹ ਲੱਗ ਜਾਂਦੇ ਨੇ। ਪਰ ਚਲੋ, ਮੈਂ ਤਾਂ ਆਪਣੇ ਵੱਲੋਂ ਇਹਨਾਂ ਦਾ ਨੁਮਾਇੰਦਾ ਹਾਂ, ਉਸ ਤੋਂ ਪਹਿਲਾਂ ਇਹਨਾਂ ਦਾ ਭਰਾ ਹਾਂ। ਮੈਂ ਤਾਂ ਆਪਣੇ ਵੱਲੋਂ ਇਹੀ ਕਹਿ ਸਕਦਾ ਕਿ ਜਿੱਥੇ ਨੁਕਸਾਨ ਹੋਇਆ, ਜੋ ਚਲਾ ਗਿਆ, ਜੋ ਖਰਾਬ ਹੋਇਆ, ਉਹ ਤਾਂ ਨਹੀਂ ਮੈਂ ਵਾਪਸ ਲਿਆ ਸਕਦਾ, ਪਰ ਅੱਗੋਂ ਦੀ ਜ਼ਿੰਦਗੀ ਦਾ ਨਵਾਂ ਜਿਹੜਾ ਪੜਾਅ ਸ਼ੁਰੂਆਤ ਕਰਨ, ਉਹਦੇ ਵਿੱਚ ਇਹਨਾਂ ਦਾ ਮੈਂ ਜਿਹੜਾ ਹੈ ਸਾਥ ਦੇ ਰਿਹਾ, ਮੈਂ ਇਹਨਾਂ ਦੇ ਨਾਲ ਖੜ੍ਹਾ। ਔਰ ਸਰਕਾਰ ਵੱਲੋਂ ਆਪਣੇ ਜ਼ਾਤੀ ਤੌਰ ਦੇ ਉੱਤੇ ਅਤੇ ਹਰ ਹੀਲੇ ਵਸੀਲੇ ਨਾਲ ਅਸੀਂ ਜਿਹੜਾ ਹੈ ਇਹਨਾਂ ਦੀ ਜ਼ਿੰਦਗੀ ਨੂੰ ਦੁਬਾਰਾ ਜਿਹੜਾ ਹੈ ਉਹ ਪਟੜੀ 'ਤੇ ਲਿਆਵਾਂਗੇ। ਅਤੇ ਲੋਕਾਂ ਨੂੰ ਵੀ ਜਿਹੜਾ ਹੈ ਇਹ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਵੀ ਦੇਖੋ, ਥੋੜ੍ਹੇ ਜਿਹੇ ਪ੍ਰੀਕੋਸ਼ਨਸ ਜ਼ਰੂਰ ਜਿਹੜੇ ਨੇ ਉਹ ਲੈਣੇ ਚਾਹੀਦੇ ਨੇ, ਤਾਂ ਕਿ ਅਜਿਹੀ ਜਦੋਂ ਇਸ਼ੂ ਇਹੋ ਜਿਹਾ ਹੁੰਦਾ ਹੈ ਤਾਂ ਉਦੋਂ ਐਟਲੀਸਟ ਤੁਹਾਡਾ ਬਚਾਅ ਜਿਹੜਾ ਹੈਗਾ, ਆਪਾਂ prevention is better than the cure, ਅਤੇ ਪ੍ਰੀਵੈਂਟਿਵ ਮੈਜਰਸ ਜਿਹੜੇ ਨੇ ਉਹ ਜ਼ਰੂਰ ਲੈ ਲੈਣੇ ਚਾਹੀਦੇ ਨੇ। ਜੋ ਹੋਇਆ ਮਾੜਾ ਹੋਇਆ ਜੀ, ਪਰ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਤੇ ਇਹਨਾਂ ਦੀ ਜਿਹੜੀ ਹੈ ਦੁਬਾਰਾ ਜਿਹੜੀ ਹੈ ਇਹਦੀ ਰਿਪੇਅਰ, ਇਹਦੀ ਕੰਸਟਰਕਸ਼ਨ, ਜੋ ਵੀ ਸਰਕਾਰ ਤੋਂ ਜੋ ਰਿਆਇਤ ਮਿਲ ਸਕਦੀ ਹੈ, ਉਹ ਅਸੀਂ ਜ਼ਰੂਰ ਰਾਹਤ ਦਵਾਵਾਂਗੇ ਜੀ।
ਅੱਗ ਬੜੀ ਬਹੁਤ ਹੀ ਮਤਲਬ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੂੰ ਅੱਗ 'ਤੇ ਪਾਉਣਾ ਬਹੁਤ ਔਖਾ ਹੋਇਆ। ਫਾਇਰ ਬ੍ਰਿਗੇਡ ਦਾ ਇੱਕ ਮੁਲਾਜ਼ਮ ਵੀ ਉਹਦੇ ਵਿੱਚ ਥੋੜ੍ਹਾ ਜਿਹਾ ਜ਼ਖਮੀ ਹੋਇਆ। ਆਲੇ ਦੁਆਲੇ ਦੇ ਲੋਕਾਂ ਨੇ ਬਹੁਤ ਸਹਾਇਤਾ ਕੀਤੀ ਇਹਨਾਂ ਦੀ, ਕਿਉਂਕਿ ਉਸ ਟਾਈਮ ਤਾਂ ਕੁਛ ਪਤਾ ਵੀ ਨਹੀਂ ਚੱਲ ਰਿਹਾ ਸੀ ਵੀ ਹੋਇਆ ਕੀ ਹੈ। ਇਹ ਜਿਹੜਾ ਉਹ ਮੁਲਾਜ਼ਮ ਹੈਗਾ, ਉਸ ਨੂੰ ਤੁਸੀਂ ਆਪਦੇ ਤੌਰ 'ਤੇ ਕੋਈ ਦੇਖੋ ਬਹੁਤ ਵੱਡਾ ਉਹਦਾ ਵੀ ਬਚਾਅ ਹੋ ਗਿਆ। ਮੈਂ ਵੀ ਉੱਥੇ ਮੌਕੇ 'ਤੇ ਮੌਜੂਦ ਸੀ ਜਦੋਂ ਧਮਾਕਾ ਹੋਇਆ। ਤੁਸੀਂ ਉਸਦਾ ਤਾਂ ਕੋਈ ਆਪਣੇ ਵੱਲੋਂ ਕੋਈ ਮੈਂਟੇਸ਼ਨ, ਕੋਈ ਉਹਨਾਂ ਨੂੰ ਸਨਮਾਨ ਤੇ ਜਾਂ ਕੁਛ ਕਰੋ?
ਦੇਖੋ, ਫਾਇਰ ਬ੍ਰਿਗੇਡ ਅਜਿਹਾ ਡਿਪਾਰਟਮੈਂਟ ਹੈ ਸਾਡਾ, ਜਿਹੜੇ ਨਾ ਸਮਾਜ ਦੇ ਅਨਸੰਗ ਹੀਰੋਜ਼ ਨੇ।
ਇਹ ਅਸਲੀ ਹੀਰੋ ਮੈਂ ਸਮਝਦਾ, ਪਰ ਇਹ ਕਿਸੇ ਸਾਹਮਣੇ ਨਹੀਂ ਆਉਂਦੇ, ਇਹ ਲਾਈਮਲਾਈਟ 'ਚ ਨਹੀਂ ਹੁੰਦੇ। ਸ਼ਹਿਰ ਦੇ ਵਿੱਚ ਜਦੋਂ ਵੀ ਇਹੋ ਜਿਹੀ ਆਪਦਾ ਬਣਦੀ ਹੈ, ਤੁਸੀਂ ਦੇਖੋ ਆਪਣੀ ਜਾਨ ਨੂੰ ਤਲੀ 'ਤੇ ਰੱਖ ਕੇ ਜਿਹੜਾ ਹੈ ਇਹ ਲੋਕਾਂ ਦੀ ਜਾਨ ਬਚਾਉਂਦੇ ਨੇ। ਔਰ ਉਸ ਦਰਮਿਆਨ ਆਪਣੀ ਜਿਹੜਾ ਹੈ ਕਿੰਨੀ ਵਾਰ ਮੈਂ ਦੇਖਿਆ ਹੈ ਵੀ ਪਟਿਆਲੇ ਸ਼ਹਿਰ 'ਚ ਪਹਿਲਾਂ ਉਹ ਡੀਲਕਸ, ਬਿੱਟੂ ਡੀਲਕਸ ਵਾਲਿਆਂ ਦੇ ਉਹਨਾਂ ਦੇ ਸ਼ੋਰੂਮ 'ਚ ਅੱਗ ਲੱਗੀ ਸੀ, ਉਦੋਂ ਵੀ ਸਾਡੇ ਲੜਕੇ ਜਿਹੜੇ ਨੇ ਇੰਜਰਡ ਹੋਏ ਸੀ। ਕੱਲ੍ਹ ਵੀ ਜਿਹੜਾ ਹੈ ਲੜਕਾ ਸਾਡਾ ਇੰਜਰਡ ਹੋਇਆ, ਉੱਥੇ ਤੋਪਖਾਨਾ ਮੋੜ ਜਦੋਂ ਅੱਗ ਲੱਗੀ ਸੀ ਉੱਥੇ ਵੀ ਲੜਕਾ ਇੰਜਰਡ ਹੋਇਆ। ਸੋ ਇਹ ਤਾਂ ਸਾਡੇ ਹੀਰੋ ਨੇ ਅਤੇ ਇਹਨਾਂ ਦਾ ਮਨੋਬਲ ਉੱਚਾ ਰਹੇ, ਇਹਨਾਂ ਦੇ ਜਿਹੜਾ ਹੈ ਲਗਨ ਜਿਹੜੀ ਹੈ ਉਹ ਇਸੇ ਤਰ੍ਹਾਂ ਬਣੀ ਰਹੇ, ਆਪਣੇ ਕੰਮ ਪ੍ਰਤੀ ਵਫਾਦਾਰੀ ਬਣੀ ਰਹੇ। ਉਹਦੇ ਵਾਸਤੇ ਅਸੀਂ 26 ਜਨਵਰੀ ਨੂੰ ਗਵਰਨਰ ਸਾਹਿਬ ਤੋਂ ਲੜਕੇ ਨੂੰ ਜਿਹੜਾ ਹੈਗਾ, ਜਿੱਥੇ ਇੱਕ ਤਾਂ ਉਹਦੀ ਫੈਲਿਸੀਟੇਸ਼ਨ ਹੋ ਰਹੀ ਹੈ, ਦੂਜਾ ਜਿਹੜਾ ਹੈ ਅਸੀਂ ਆਪਣੇ ਲੈਵਲ ਦੇ ਉੱਤੇ ਵੀ ਜਿਹੜਾ ਹੈ ਉਹਦੀ ਹੌਸਲਾ ਅਫਜ਼ਾਈ ਜ਼ਰੂਰ ਕਰਾਂਗੇ ਜੀ।
ਸੋ ਵਿਧਾਇਕ ਸਾਹਿਬ ਨੇ ਕਿਹਾ, ਅਸੀਂ ਪਰਿਵਾਰ ਦੇ ਹਮੇਸ਼ਾ ਉਹਨਾਂ ਦੀ ਮਦਦ ਲਈ ਖੜ੍ਹੇ ਹਾਂ ਔਰ ਮੇਰਾ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਉਹਨਾਂ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਕਿ ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਉਹ ਕਹਿੰਦੇ ਜੋ ਨੁਕਸਾਨ ਹੋਇਆ ਉਸ ਨੂੰ ਤਾਂ ਆਪਾਂ ਮੁੜ ਕੇ ਨਹੀਂ ਲਿਆ ਸਕਦੇ, ਪਰ ਇਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਨਵੇਂ ਸਿਰੇ ਤੋਂ ਪਟੜੀ 'ਤੇ ਚੜ੍ਹਾਈ ਜਾਊਗੀ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।